ਲਵਲੀ ਬੈਠਾ, ਇਹਦੇ ਨਾਲ ਗੱਲ ਕਰ ਦੇਣਾ ਪਹਿਲੋਂ। ਲਵਲੀ।
ਓਏ ਆਇਆ ਦਲਜੀਤ।
ਕੀ ਹਾਲ ਚਾਲ ਆ?
ਠੀਕ ਆ ਭਰਾ, ਤੂੰ ਸੁਣਾ, ਕਿੱਧਰੋਂ ਆਉਣ ਡਿਆ?
ਮੈਂ ਮੋਟਰ ਤੇ ਗਿਆ ਸੀ ਮਾੜਾ ਫੇਰਾ ਮਾਰਨ।
ਅੱਛਾ ਅੱਛਾ, ਹੋਰ?
ਵਧੀਆ, ਠੀਕ ਠਾਕ ਆ। ਤੇ ਕਿੱਥੇ ਤੱਕ ਪਹੁੰਚੀ ਹੈ ਜੋਬਨ ਦੀ ਗੱਲ?
ਉਹ ਦਲਜੀਤ, 20 ਕੁ ਦਿਨ ਲੱਗਣੇ ਆ, ਫਿਰ ਉਹਨੇ ਚੱਲ ਜਾਣਾ ਵਾ ਬਾਹਰ।
ਉਹ ਲਵਲੀ, ਹਜੇ ਵੀ ਲੜੇ ਲਾਈ ਜਾਂਦਾ ਉਹਨੂੰ, ਦੱਸ।
ਉਹ ਭਰਾਵਾ, ਮੇਰੀ ਗੱਲ ਸੁਣ, ਅਮਰੀਕਾ ਜਾਣਾ ਵਾ ਉਹਨੇ, ਕਿਤੇ ਦੁਬਈ ਜਾਣਾ ਵਾ ਜਿਹੜਾ ਦੂਜੇ ਦਿਨ ਘੱਲਦਾ ਉਹਨੂੰ ਮੈਂ?
ਉਹ ਕੰਮ ਕਿਤੇ ਲਾਇਆ ਵੀ ਆ ਕਿ ਨਹੀਂ? ਉਹ ਮੈਨੂੰ ਵੀ ਪਤਾ ਕਿੰਨਾ ਕੁ ਭੇਜਣਾ, ਠੀਕ ਆ ਤੂੰ, ਤੇ ਇਹ ਵੀ ਮੈਨੂੰ ਪਤਾ ਵਾ ਵੀ ਤੇਰੀ ਵਾਕਬੀ ਕਿੰਨੀ ਕੁ ਏਜੰਟਾਂ ਨਾਲ।
ਤੇਰੇ ਸਾਹਮਣੇ ਹੀ ਜਾਣਾ ਵਾ, ਵੇਖੀਂ ਜਾਂਦਾ ਕਿ ਨਹੀਂ 20 ਦਿਨਾਂ ਬਾਅਦ ਭਲਾ।
ਤੂੰ ਮੈਨੂੰ ਇਹ ਦੱਸ ਹਾਂ, ਕਿੰਨੇ ਪੈਸੇ ਲਏ ਉਹਦੇ ਕੋਲ?
ਤੂੰ ਕੀ ਲੈਣਾ ਵਿੱਚੋਂ? ਬਾਹਰ ਜਾਣ ਵਾਸਤੇ ਨਾ ਲੋਕੀ 50-50 ਲੱਖ ਚੁੱਕੀ ਫਿਰਨ ਡੇ ਆ।
ਉਹ ਚੁੱਕੀ ਤੇ ਫਿਰਦੇ, ਪਤਾ ਸਾਨੂੰ ਵੀ ਲੱਗੇ ਨਾ ਵੀ ਕਿੰਨੇ ਵਿਆਜ ਨਾਲ ਦਿੱਤੇ ਆ, ਕਿੱਦਾਂ ਪੈਸੇ ਦਿੱਤੇ ਤੂੰ।
ਤੇ ਤੂੰ ਉਹਨੂੰ ਪੁੱਛ ਲਈ ਹਾਂ ਜਾ ਕੇ ਜਿਹਨੇ ਬਾਹਰ ਜਾਣਾ ਵਾ।
ਓਏ ਉਹਨੂੰ ਮੈਂ ਕੀ ਪੁੱਛਣਾ ਯਾਰ? ਤੈਨੂੰ ਇੰਨਾ ਸਮਝਾਇਆ, ਇੰਨਾ ਸਮਝਾਇਆ, ਤੂੰ ਹਟਿਆ ਯਾਰ, ਤੂੰ ਫਿਰ ਨਹੀਂ ਤੂੰ।
ਉਹ ਪਹਿਲਾਂ ਮੇਰੀ ਗੱਲ ਸੁਣ, ਤੇਰਾ ਕੀ ਲੱਗਦਾ ਵਾ ਉਹ?
ਮੇਰਾ ਜੋ ਮਰਜ਼ੀ ਲੱਗਦਾ ਹੋਵੇ ਹਾਂ। ਜੋ ਤੈਨੂੰ ਆਪਾਂ ਇੰਨਾ ਸਮਝਾਇਆ ਵੀ ਹਟ ਜਾ, ਹਟ ਜਾ, ਹਟ ਜਾ, ਤੂੰ ਹਟਣ ਦਾ ਨਾਂ ਹੀ ਨਹੀਂ ਲੈਂਦਾ ਯਾਰ।
ਤੇ ਫਿਰ ਤੀਜੇ ਥਾਂ ਕਿਉਂ ਲੱਤ ਉਡਾਉਣ ਡਿਆ ਤੂੰ? ਤੇ ਉਹਨੂੰ ਹਟਾ ਲਓ ਤੁਸੀਂ, ਮੈਂ ਥੋੜਾ ਉਹਨੂੰ ਸੁਣਾ ਘੱਲਣ ਡਿਆ ਵਾਂ।
ਓਏ ਆਪਾਂ ਤੇ ਹਟਾਇਆ ਵਾ।
ਸਵਾਹ ਹਟਾਇਆ ਵਾ, ਤੇਰੇ ਅੱਗੇ ਅੱਗੇ ਤੇ ਹੋ ਕੇ ਗਿਆ ਮੇਰੇ ਕੋਲ।
ਯਾਰ ਤੂੰ ਫੋਨ ਕਰਦਾ ਫੇਰ ਹੀ ਆਉਂਦਾ ਨਾ। ਲਵਲੀ, ਐਵੇਂ ਨਾ ਕਿਸੇ ਦਾ ਘਰ ਬਰਬਾਦ ਕਰ ਯਾਰ। ਉਹਦਾ ਵੱਡਾ ਭਰਾ ਆ ਕੇ ਮੇਰੇ ਕੋਲ ਰੋਂਦਾ ਰਹਿੰਦਾ ਯਾਰ। ਹਟ ਜਾ ਜੇ ਵੀ।
ਓਏ ਉਹ ਵੱਡੇ ਭਰਾ ਨੂੰ ਰੋਂਦਾ ਰਹਿੰਦਾ ਵਾ, ਤੂੰ ਐਵੇਂ ਤੀਜੇ ਥਾਂ ਆਣ ਕੇ ਤੇ ਰੌਲਾ ਪਾਉਣ ਡਿਆ ਮੇਰੇ ਨਾਲ।
ਇਹ ਰੌਲਾ ਮੈਂ ਕਾਹਦਾ ਪਾਉਣਾ ਯਾਰ? ਹੁਣ ਤੈਨੂੰ ਸਮਝਾਵੇ ਨਾ ਬੰਦਾ।
ਤੂੰ ਜਿੱਧਰ ਕੰਮ ਜਾਣ ਡਿਆ ਵਾ ਤੇ ਜਾ, ਠੀਕ ਆ।
ਮੈਂ ਤਾਂ ਕੰਮ ਚਲੀ ਜਾਣਾ ਵਾ, ਪਰ ਐਵੇਂ ਕਿਸੇ ਦਾ ਘਰ ਨਹੀਂ ਉਜਾੜੀ ਦਾ, ਠੀਕ ਹੈ ਨਾ?
ਆਹ ਉਹ ਚੰਗਾ, ਤੈਨੂੰ ਘਰਾਂ ਦਾ ਬਹੁਤਾ ਪਤਾ ਵਾ, ਮੈਨੂੰ ਘੱਟ ਫਿਕਰ ਆ ਉਹਨਾਂ ਦੇ ਘਰ ਦਾ।
ਸਿਆਣੇ ਬਣੀਦਾ ਵਾ। ਉਹ ਜੇ ਫਿਕਰ ਹੁੰਦਾ ਨਾ ਤੇ ਆਹ ਕੰਮ ਨਾ ਕਰਦਾ। ਪਤਾ ਨਹੀਂ ਕਿੰਨੇ ਕੁ ਘਰ ਉਜਾੜੇ ਆ ਤੂੰ ਇਕੱਲੇ ਨੇ। ਜੇ ਸੋਨੀਆ ਮੇਰੇ ਕੋਲ ਫਿਰ ਤੇ।
ਮੇਰੀ ਸੁਣ ਲੈ ਗੱਲ, ਮੈਂ ਆਪਣੇ ਕੋਲੋਂ ਪੈਸੇ ਲਾਉਣ ਡਿਆ ਵਾਂ, ਠੀਕ ਆ? ਮੈਂ ਕੋਲ ਲਿਖਾਇਆ ਕੀ ਆ?
ਉਹ ਮੈਨੂੰ ਵੀ ਪਤਾ। ਉਹ ਪੈਲੀ ਲਿਖਾ ਕੇ ਬੈਠਾ ਵਾਂ, ਲਿਖਾਇਆ ਨਹੀਂ ਤੂੰ।
ਆ ਪੈਲੀ ਲਿਖਾ ਕੇ ਬੈਠਾ, ਪੁੱਛੀ ਆ ਭਲਾ ਵੀ ਪੈਲੀ ਲਿਖ ਕੇ ਦਿੱਤੀ ਆ?
ਸਭ ਕੁਝ ਪਤਾ ਮੈਨੂੰ, ਤੂੰ ਕੋਹ ਨਾ ਲਿਖਾਇਆ ਹੋਵੇ। ਜਿੱਦਾਂ ਤੂੰ ਬੰਦਾ ਵਾ ਨਾ, ਤੂੰ ਤੇ ਕਿਸੇ ਨੂੰ ਰੁਪਈਆ ਨਾ ਛੱਡੇ ਤੂੰ।
ਉਹ ਦਲਜੀਤ, ਹਾਂ ਗੱਲ ਮੈਨੂੰ ਕਹਿਤੀ ਆ ਨਾ, ਮੁੜ ਕੇ ਨਾ ਹਾਂ ਗੱਲ ਕਹੀਂ, ਠੀਕ ਆ?
ਕੋਈ ਗੱਲ ਨਹੀਂ, ਜੋ ਕਰਨਾ ਹੋਵੇ ਨਾ ਕਰ ਲਈ, ਠੀਕ ਹੈ ਨਾ?
ਆਹ
ਵੇਖ ਲੂੰਗਾ ਮੈਂ ਤੈਨੂੰ ਵੀ।
ਤੂੰ ਵੀ ਜੋ ਕਰਨਾ ਹੋਊਗਾ ਕਰ ਲਈ। ਚੰਗਾ ਭਲਾ ਧੁੱਪੇ ਬੈਠਾ, ਇਹਦੇ ਸਾਰਾ ਮੂਡ ਖਰਾਬ ਕਰਕੇ ਰੱਖਤਾ ਵਾ। ਜੋਬਨ ਨੂੰ ਲਾਉਣਾ ਵਾ ਨਾ ਫੋਨ ਤੇ ਇਹਨੂੰ ਸਮਝਾ ਲਓ, ਪੈਸੇ ਤੂੰ ਲਏ ਆ ਤੇ ਤੀਜੇ ਥਾਂ ਆਣ ਕੇ ਐਵੇਂ ਲੱਤ ਅੜਾਉਣ ਡਿਆ।
ਹਾਂਜੀ।
ਹੋ ਗਏ ਤਿਆਰ?
ਹਾਂਜੀ, ਮੈਂ ਤਿਆਰ ਹੋ ਗਈ।
ਚੱਲ ਯਾਰ, ਟਾਈਮ ਨਾਲ ਹੋ ਆਈਏ, ਹੈ ਨਾ?
ਹਾਂਜੀ।
ਤੇ ਜੋਬਨ ਨਹੀਂ ਮੈਨੂੰ ਲੱਭਿਆ ਸਵੇਰ ਦਾ।
ਇੱਥੇ ਹੋਣਾ ਕਿਤੇ।
ਰੋਟੀ ਖਾ ਗਿਆ ਸੀ?
ਆਹ ਰੋਟੀ ਤੇ ਖਾ ਗਏ।
ਇਹਦਾ ਨਹੀਂ ਪਤਾ ਲੱਗਦਾ ਇੱਕ ਤੇ ਟਾਈਮ ਨਾਲ ਪਤਾ ਨਹੀਂ ਕਿੱਥੇ ਹੁੰਦਾ, ਹਨਾ?
ਤੁਸੀਂ ਵੀ ਖਿਆਲ ਨਾ ਕਰਦੇ ਉਹਦਾ।
ਉਹ ਖਿਆਲ ਹੁਣ ਮੈਂ ਗੱਲ ਗੱਲ ਤੇ ਉਹਨੂੰ ਮੇਰੀ ਗੱਲ ਸੁਣ ਪਰਮੀਤ, ਉਹ ਕਿਹੜਾ ਨਿਆਣਾ ਆ ਜਿਹੜਾ ਉਹਨੂੰ ਮੈਂ ਬਾਰ-ਬਾਰ ਕਹਿੰਦਾ ਰਵਾਂ ਕਿ ਆਹ ਕਰ ਲਈ ਤੇ ਉਹ ਕਰ ਲਈ।
ਤੁਸੀਂ ਪੁੱਛੋ ਉਹਨੂੰ ਵੀ ਕਿੱਥੇ ਚੱਲੇ ਫਿਰ।
ਉਹਨੂੰ ਵੀ ਤਾਂ ਸੋਚਣਾ ਚਾਹੀਦਾ ਨਾ ਇਹ ਕੰਮ ਕਰਨਾ ਮੈਂ। ਐਵੇਂ ਮੈਂ ਝਿੜਕਾਂ ਦਿੰਦਾ ਰਵਾਂ ਉਹਨੂੰ, ਕੋਈ ਗੱਲ ਥੋੜ੍ਹੀ ਬਣਦੀ ਆ।
ਇੰਨੇ ਸੋਚਣ ਜੋਗਾ ਹੁੰਦਾ ਤੇ ਗੱਲ ਹੀ ਕਰਦੀ ਭਲਾ। ਉਹ ਤੁਹਾਨੂੰ ਹੀ ਖਿਆਲ ਰੱਖਣਾ ਪੈਣਾ ਵੀ ਕਿੱਥੇ ਹੁੰਦਾ ਕਿੱਥੇ ਜਾਂਦਾ।
ਉਹ ਹੁਣ ਦੱਸ ਕੀ ਕਰੀਏ? ਹੁਣ ਤੇ ਇਹਨੇ ਜਿਹੜੇ ਕੰਮ 'ਚ ਪਾ ਹੜਿਆ ਵਾ, ਤੇ ਮੈਂ ਤੇ ਸੋਚਣ ਡਿਆ ਵਾਂ ਕਿਤੇ ਧੱਕਾ ਹੀ ਨਾ ਹੋ ਜੇ ਸਾਡੇ ਨਾਲ, ਠੀਕ ਹੈ ਨਾ? ਜੇ ਮੈਂ ਕਹਿੰਦਾ ਵਾਂ ਕਿ ਮੈਂ ਜਾਣਾ ਲਵਲੀ ਨੂੰ ਮਿਲਣਾ, ਕੋਈ ਬੰਦੇ ਤੋਂ ਨਾਲ ਲੈ ਕੇ, ਕਹਿੰਦਾ ਨਾ ਨਾ, ਤੁਸੀਂ ਨਹੀਂ ਗੱਲ ਕਰਨੀ ਕੋਈ ਵੀ, ਮੈਂ ਕਰ ਲਾਂਗਾ ਆਪੇ।
ਅੱਛਾ ਅੱਛਾ।
ਤੇ ਮੈਂ ਹੁਣ ਬੈਠਾ ਫਿਰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਕਰ ਲਾ ਆਪ ਹੀ ਭਰਾ, ਜਦੋਂ ਤੈਨੂੰ ਪਤਾ ਲੱਗੇਗਾ ਗਾਂਹ ਫਿਰ ਤੂੰ ਪਿੱਛੇ ਹਟੇਂਗਾ।
ਆਹੋ। ਇਹਨੂੰ ਹੁਣ ਲੱਗਣਾ ਵੀ ਉਦੋਂ ਹੀ ਪਤਾ ਵਾ ਜਦੋਂ ਲਵਲੀ ਹੁਣ ਇਹਨੂੰ ਧੋਖਾ ਦਿੱਤਾ ਨਾ, ਇਹਨੂੰ ਫੇਰ ਹੀ ਅਕਲ ਆਉਣੀ ਹੈ। ਅਸੀਂ ਜਿੰਨਾ ਮਰਜ਼ੀ ਸਮਝਾ ਲਾਂਗੇ ਨਾ, ਇਹਨੂੰ ਸਮਝ ਨਹੀਂ ਆਉਣੀ, ਇਹਨੂੰ ਅਸੀਂ ਗਲਤੀ ਲੱਗਣਾ। ਹੁਣ ਕਿੰਨਾ ਸਮਝਾ ਕੇ ਵੇਖਿਆ।
ਉਹ ਐਵੇਂ
ਜੇ ਕਿਤੇ ਮੰਮੀ ਡੈਡੀ ਹੁੰਦੇ ਤਾਂ ਸਾਨੂੰ ਇਸ ਤੱਕ ਵੇਖਣਾ ਹੀ ਨਹੀਂ ਪੈਣਾ ਕੰਮ ਜਿੱਦਾਂ ਇਹ ਕਰਨ ਡਿਆ ਵਾ।
ਉਹ ਪਰਮੀਤ, ਇਹ ਕਮੀ ਤੇ ਮੈਨੂੰ ਵੀ ਬੜੀ ਮਹਿਸੂਸ ਹੁੰਦੀ ਆ। ਜੇ ਮੰਮੀ ਡੈਡੀ ਅੱਜ ਜਿਉਂਦੇ ਹੁੰਦੇ ਤੇ ਜਿੱਦਾਂ ਇਹ ਮੈਨੂੰ ਟੁੱਟ ਟੁੱਟ ਕੇ ਪੈਂਦਾ ਵਾ, ਉਹਨਾਂ ਨੂੰ ਪੈਂਦਾ ਤੇ ਨਾ।
ਡਰ ਹੋਣਾ ਸੀ ਉਹਨਾਂ ਦਾ, ਸਾਡਾ ਇਹਨੂੰ ਡਰ ਹੈ ਨਹੀਂ। ਇਹ ਸਮਝਦਾ ਬਸ ਭਰਾ ਹੀ ਆ, ਕੋਈ ਗੱਲ ਨਹੀਂ, ਮੈਂ ਕਿਉਂ ਮੰਨਾਂ ਇਹਨਾਂ ਦੀ। ਮੰਮੀ ਡੈਡੀ ਹੁੰਦੇ ਸਾਰੀ ਗੱਲਾਂ ਠੀਕ ਹੋਣੀਆਂ ਸੀ।
ਗੱਲ ਪਤਾ ਕੀ ਆ, ਜਿਹੜੀ ਮੱਛੀ ਹੁੰਦੀ ਹੈ ਨਾ, ਉਹ ਪੱਥਰ ਚੱਟ ਕੇ ਮੁੜਦੀ ਹੁੰਦੀ ਹੈ ਤੇ ਫੇਰ ਹੀ ਉਹਨੂੰ ਪਤਾ ਲੱਗਦਾ ਹੈ। ਹੁਣ ਇਹਨੇ ਉਹ ਇਹਦਾ ਉਹ ਹਾਲ ਆ, ਇਹਨੂੰ ਮੈਂ ਸਮਝਾਉਣ ਡਿਆ ਤੇ ਇਹਦੇ ਦਿਲ 'ਚ ਕਿ ਹਰੇ ਮੇਰਾ ਭਰਾ ਮੇਰਾ ਦੁਸ਼ਮਣ ਆ, ਇਹਨੂੰ ਮੈਂ ਚੰਗਾ ਨਹੀਂ ਲੱਗਣ ਡਿਆ।
ਆਹੋ।
ਆਹ ਫੋਨ ਪਤਾ ਨਹੀਂ ਕਿਹਦਾ ਆ ਗਿਆ ਈ ਹੁਣ, ਦਲਜੀਤ ਦਾ ਫੋਨ ਆ। ਹਾਂਜੀ ਹਾਂਜੀ ਜਨਾਬ, ਯਾਰ ਮੈਂ ਤਾਂ ਸ਼ਹਿਰ ਨੂੰ ਚੱਲਿਆ ਸੀ। ਚਲੋ ਮੈਂ ਆਇਆ ਫਿਰ, ਆਇਆ।
ਕੀ ਗੱਲ ਹੋਈ ਹੁਣ?
ਉਹ ਦਲਜੀਤ ਡਿਆ ਫੋਨ ਕਰਨ, ਉਹ ਇਹਦੇ ਲਵਲੀ ਨਾਲ ਕੋਈ ਗੱਲਬਾਤ ਹੋਈ ਆ ਉਹਦੀ, ਤੇ ਕਹਿੰਦਾ ਭਾਜੀ ਤੁਸੀਂ 2 ਮਿੰਟ ਆਓ।
ਅੱਛਾ। ਅੱਛਾ। ਤਾਂ ਆਪਾਂ ਹੁਣ ਵਾਂਡੇ ਚੱਲੇ ਸੀ ਤਾਂ ਹੁਣ ਤੇ।
ਉਹ ਬਾਹਰ ਹੀ ਬੈਠਾ ਹਵੇਲੀ, ਉਹ ਕਹਿੰਦਾ 2 ਮਿੰਟ ਆ ਜਾਓ। ਆਇਆ ਮੈਂ 5-7 ਮਿੰਟਾਂ 'ਚ ਘੁੰਮ ਕੇ, ਮੈਂ ਕਿਹੜਾ ਟਾਈਮ ਲਾਉਣਾ ਉੱਥੇ।
ਚਲੋ ਠੀਕ ਆ, ਹੋਵਾ ਫਿਰ।
ਹਾਂ, ਤੁਸੀਂ ਰਹੋ ਤਿਆਰ ਹੀ ਇੱਦਾਂ ਹੀ, ਠੀਕ ਆ?
ਚੰਗਾ।
ਆ ਕੇ ਤੇ ਆਪਾਂ ਸ਼ਹਿਰੋਂ ਆਉਂਦੇ ਆ।
ਚੰਗਾ।
ਆਹ, ਆਇਆ ਮੈਂ।
ਦੇਖ, ਇੰਨੇ ਚਿਰ ਬਾਅਦ ਕਿਤੇ ਵਾਂਡੇ ਚੱਲੇ ਸੀ ਤੇ ਉਹ ਵੀ ਹੁਣ ਇਹਨਾਂ ਕਰਕੇ ਕੈਂਸਲ ਕਰਨਾ ਪੈਣ ਡਿਆ।
ਆ ਬੈਠਾ ਈ ਦਲਜੀਤ।
ਲੈ ਭਾਜੀ ਆ ਗਏ।
ਹੋਰ ਸਤਿ ਸ਼੍ਰੀ ਅਕਾਲ, ਧੁੱਪ ਸੇਕਣ ਡੇ ਹੋ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਮੈਂ ਬਾਹਰ ਹੀ ਬਹਿ ਗਿਆ ਫਿਰ ਇੱਥੇ।
ਹੋਰ ਚੱਲ ਚੰਗਾ ਕੀਤਾ।
ਆਓ ਅੰਦਰ ਬਹਿੰਦੇ ਆ ਜਾਓ।
ਨਹੀਂ ਇੱਥੇ ਬਹਿਣੇ, ਇੱਥੇ ਠੀਕ ਆ, ਬਹਿ ਜਾਓ ਬਹਿ ਜਾਓ।
ਹਾਂਜੀ
ਹੋਰ ਠੀਕ ਠਾਕ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ?
ਵਧੀਆ। ਕੀ ਗੱਲ ਯਕਦਮ ਫੋਨ ਕਰਕੇ ਸੱਦਿਆ?
ਉਹ ਸੱਦਿਆ ਭਾਈ ਤੁਹਾਨੂੰ ਮੈਂ ਤਾਂ ਹੀ, ਲਵਲੀ ਨੇ ਟੱਕਰੇ ਹੋਏ ਸੀ ਮੇਰੇ, ਚੰਗੀ ਲਾਫਾ ਕੀਤੀ ਉਹਦੀ, ਮੈਂ ਹਟਦਾ ਨਹੀਂ ਸੀ। ਤੁਹਾਨੂੰ ਤਾਂ ਪਤਾ ਮੈਂ ਉਦੋਂ ਚੁੱਪ ਨਹੀਂ ਕਿੱਦਾਂ ਰਹਿ ਗਿਆ, ਫਿਰ ਉਦੋਂ ਚੰਗੀ ਲਾਫਾ ਕਰ ਦੇਣੀ ਇਹਦੀ, ਬਚ ਗਿਆ ਉਦੋਂ ਮੇਰੇ ਕੋਲ।
ਚਲ ਵਧੀਆ ਕੀਤਾ ਦਲਜੀਤ, ਮੈਂ ਤਾਂ ਅੱਗੇ ਸੋਚਣ ਡਿਆ ਸੀ ਕਿ ਟਾਈਮ ਕੱਢ ਕੇ ਤੇ ਤੇਰੇ ਨਾਲ ਚੱਲਣਾ।
ਮੈਂ ਤੈਨੂੰ ਕਿਹਾ ਤੂੰ ਵੱਡਾ ਪੈਸੇ ਵਾਲਾ ਬਣਿਆ ਤੂੰ, ਸ਼ਰਮ ਤੈਨੂੰ ਮਾਸਾ ਨਹੀਂ ਹੈਗੀ ਤੈਨੂੰ ਭਲਾ, ਕਿਸੇ ਦਾ ਘਰ ਹੀ ਬਰਬਾਦ ਕਰਨ ਡਿਆ ਵਾ।
ਹੂੰ। ਤੇ ਹੋਰ ਕੀ ਯਾਰ, ਉਹ ਸਗੋਂ ਮੈਨੂੰ ਵੀ ਫੋਨ ਕਰ ਲੈਂਦੇ ਨਾ ਉਹਲੇ ਤੇ ਮੈਂ ਵੀ ਆ ਜਾਣਾ ਸੀ।
ਉਹ ਭਾਜੀ ਲੋੜ ਹੀ ਨਹੀਂ ਪਈ, ਚੰਗਾ ਠੰਡਾ ਕਰਕੇ ਭੇਜਿਆ ਵਾ, ਅੱਗੋਂ ਬੋਲਦਾ ਥੋੜੀ ਕਿਤੇ।
ਅੱਛਾ।
ਨਹੀਂ, ਇਹਦੇ ਨਾਲ ਚਾਹੀਦੀ ਸੀ ਇੰਨੀ ਕੁ ਕਰਨੀ ਪੈਣੀ ਸੀ ਦਲਜੀਤ।
ਓਏ ਹੋਰ ਕੀ ਯਾਰ, ਕਸੂਰ ਆਪਣੇ ਬੰਦੇ ਦਾ ਵਾ, ਕੱਢਣ ਅਸੀਂ ਕਿਸੇ 'ਚ ਡਏ ਆ।
ਓਏ ਆਹੋ, ਇਹਨੂੰ ਤੇ ਹੁਣ ਅਸੀਂ ਗਾਲਾਂ ਕੱਢਦੇ ਜਾਂ ਝਿੜਕਦੇ ਵੀ ਚੰਗੇ ਨਹੀਂ ਲੱਗਦੇ, ਕਿਉਂ ਗਲਤੀ ਆਪਣੇ ਬੰਦੇ ਦੀ ਆ।
ਉਹੀ ਗੱਲ ਆ, ਅਗਲਾ ਦੂਜੇ ਪਾਸੇ ਹੋ ਜਾਂਦਾ ਵਾ ਵੀ ਤੁਸੀਂ ਆਉਂਦੇ ਹੋ ਮੇਰੇ ਯਾਰ, ਮੈਂ ਥੋੜੀ ਜਾਂਦਾ ਵਾ।
ਹੂੰ। ਹੁਣ ਜੋਬਨ ਨੂੰ ਪਤਾ ਲੱਗਿਆ ਤੇ ਉਹ ਫਿਰ ਤੈਨੂੰ ਪਤਾ ਬਾਰ-ਬਾਰ ਮੈਨੂੰ ਇਹੋ ਗੱਲ ਹੀ ਕਹਿੰਦਾ ਕਿ ਤੁਸੀਂ ਨਾ ਜਾਇਓ।
ਜਾਇਓ ਕਿਉਂ ਨਾ, ਬਰਬਾਦ ਹੋ ਕੇ ਬਹਿ ਜਾਏਗਾ, ਚੰਗਾ ਰਹੇਗਾ।
ਤੇ ਭਰਾਵਾ ਮੈਂ ਤੇ ਡਰਦਾ ਹੁਣ ਨਾ ਤੇਰੇ ਨਾਲ ਵੀ ਗੱਲ ਨਹੀਂ ਕਰਨ ਡਿਆ।
ਫਿਰ ਵੇਖੇਗਾ ਤਾਂ ਠਾਂ।
ਕੀ ਕਰੀਏ ਯਾਰ, ਜਦੋਂ ਜੋਬਨ ਹੀ ਨਹੀਂ ਮੰਨਣ ਡਿਆ।
ਹੁਣ ਕਹਿੰਦਾ ਕੀ ਹੈ, ਗੱਲ ਕਿੱਥੇ ਪਹੁੰਚੀ ਆ?
ਉਹ ਕਹਿਣਾ ਕੀ ਆ ਦਲਜੀਤ, ਉਹ ਤੇ ਇੱਕੋ ਗੱਲ ਹੀ ਕਰਦਾ ਈ ਉਹ ਕਿ ਮੈਂ ਜਾਣਾ ਬਾਹਰ ਤੇ ਤੁਸੀਂ ਮੇਰੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਾ ਕਰੋ। ਸਾਨੂੰ ਇਹੋ ਗੱਲ ਹੀ ਕਹਿੰਦਾ ਬਾਰ-ਬਾਰ।
ਉਹ ਚਲੋ ਕੋਈ ਗੱਲ ਨਹੀਂ ਭਾਜੀ, ਕਿਸੇ ਤਰੀਕੇ ਨਾਲ ਉਹਨੂੰ ਸਮਝਾਓ ਬਸ, ਇਹੋ ਹੱਲ ਵਾ। ਮੈਂ ਵੀ ਸਮਝਾਇਆ ਸੀ ਉਹਨੂੰ।
ਯਾਰ ਥੋੜ੍ਹਾ ਸਮਝਾਇਆ ਵਾ, ਕਿੱਦਣ ਦੇ ਲੱਗੇ ਦੇ ਇਹਨੂੰ ਸਮਝਾਉਣ, ਉਹ ਤੇ ਸਮਝਣ ਵਾਲੀ ਗੱਲ ਹੀ ਨਹੀਂ ਕਰਦਾ।
ਉਹ ਹੱਲ ਤੇ ਹੁਣ ਇਹੋ ਹੀ ਆ ਵੀ ਆਪਣਾ ਬੰਦਾ ਸਮਝੇ ਕਿ ਇਹਨਾਂ ਕਿੰਨਾ ਕੁ ਟਾਈਮ ਲੜਾਂਗੇ ਆਪਾਂ।
ਹੁਣ ਮੈਨੂੰ ਫੇਰ ਕਹਿੰਦਾ ਸੀ, ਕਹਿੰਦਾ ਕਿ ਨਾ ਨਾ ਤੁਸੀਂ ਨਾ ਕਿਤੇ ਚੱਲ ਜਿਓ ਉਹਦੇ ਕੋਲ, ਨਹੀਂ ਤੇ ਉਹਨੇ ਮੇਰਾ ਸਾਰਾ ਕੰਮ ਖਰਾਬ ਕਰ ਦੇਣਾ ਤੇ ਫਿਰ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ।
ਉਹ ਡਰਦਾ ਇਹੋ ਗੱਲੋਂ ਵਾ। ਪੈਸੇ ਪੂਸੇ ਵੀ ਮਿਲੇ ਆ ਕਿ ਨਹੀਂ?
ਉਹ ਪੈਸੇ ਕਿਹੜਾ ਦੱਸਣ ਡਿਆ ਉਹ।
ਹੈ ਕਿੱਥੇ ਆ ਪੈਸੇ? ਹਾਂਜੀ।
ਉਹ ਤੇ ਇਹੋ ਗੱਲ ਕਹਿੰਦਾ, ਕਹਿੰਦਾ ਜੇ ਮੈਂ ਨਾ ਜਾਂਦਾ ਤੇ ਮੈਨੂੰ ਲਵਲੀ ਨੇ ਇਹੋ ਗੱਲ ਕਹੀ ਆ ਕਿ ਤੇਰਾ 12-13 ਲੱਖ ਰੁਪਇਆ ਮਿੱਟੀ ਹੋ ਜਾਣਾ।
ਉਹ ਮਿੱਟੀ ਕਿੱਦਾਂ ਹੋਏ ਨਾ, ਪਤਾ ਤਾਂ ਲੱਗੇ ਪੈਸੇ ਇਹਦੇ ਕੋਲ ਆ ਜਾਂ ਲਵਲੀ ਕੋਲ ਆ। ਮੈਨੂੰ ਤਾਂ ਲੱਗਦਾ ਉਹਨੂੰ ਦਿੱਤੇ ਹੀ ਨਹੀਂ ਆ, ਗੱਲਾਂ 'ਚ ਹੀ ਕੰਮ ਚੱਲਣ ਡਿਆ ਜੇ।
ਯਾਰ ਹੁਣ ਇਹ ਤੇ ਗੱਲ ਤਾਂ ਬਣਦੀ ਆ, ਸਾਡਾ ਬੰਦਾ ਸਾਨੂੰ ਕਵੇ ਕਿ ਬਈ ਮੇਰੇ ਪੈਸੇ ਮਰਨ ਡੇ ਈ ਓ ਤੇ ਮੇਰਾ ਸਾਥ ਦਿਓ।
ਉਹ ਕੀ ਪਤਾ ਉਹਨੇ ਕੀ ਲਿਖਾ ਲਿਆ ਕੀ ਨਹੀਂ, ਇਹਦੇ ਕੋਲ ਪਤਾ ਥੋੜੀ ਆ।
ਇਹ ਤੇ ਚਾਹੁੰਦਾ ਹੀ ਨਹੀਂ ਕਿ ਅਸੀਂ ਇਹਦੇ ਬਾਰੇ ਗੱਲ ਕਰੀਏ ਜਾ ਕੇ ਲਵਲੀ ਨਾਲ।
ਉਹਨੇ ਲੁੱਟ ਲੈਣਾ ਵਾ। ਮੈਂ ਵੀ ਨਾ ਸਵੇਰੇ ਇਹੋ ਗੱਲ ਤੋਂ ਬਹਿਸ ਹੋਣ ਡਈ ਸੀ, ਮੈਨੂੰ ਇਹੋ ਪੁੱਛਣ ਡਿਆ ਸੀ ਵੀ ਕਿੰਨੇ ਪੈਸੇ ਦਿੱਤੇ ਆ, ਕਿੰਨਾ ਵਿਆਜ ਲੱਗਣਾ, ਉਹ ਦੱਸ ਸਹੀ। ਉਹਨੇ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਤੇ ਤੈਨੂੰ ਮਿਲ ਕਿੱਥੇ ਗਿਆ ਸੀ ਇਹ?
ਉਹ ਇਦਾਂ ਟੱਕਰ ਕੇ ਮੈਂ ਬੰਬੀ ਤੇ ਜਾਣ ਡਿਆ ਸੀ।
ਅੱਛਾ।
ਉੱਥੇ ਟੱਕਰ ਗਿਆ ਮੈਨੂੰ।
ਚੱਲ ਯਾਰ, ਮੈਂ ਵੀ ਤੇ ਕਿਤੇ ਨਾਲ ਹੁੰਦਾ ਨਾ ਕਿਤੇ ਤੇ ਫੇਰ ਗੱਲ ਬਣਨੀ ਸੀ।
ਉਹ ਭਾਜੀ ਚੰਗੀ ਕੀਤੀ ਆ ਮੈਂ, ਤੁਹਾਡੀ ਲੋੜ ਨਹੀਂ ਪੈਣੀ। ਮੈਨੂੰ ਤਾਂ ਲੱਗਦਾ ਹੁਣ ਮੂੰਹ ਨਹੀਂ ਲਾਉਂਦਾ ਜੋਬਨ ਨੂੰ ਜਿੰਨੀ ਕਿ ਮੈਂ ਕਰ ਆਇਆ ਵਾਂ।
ਉਹ ਨਹੀਂ ਨਹੀਂ, ਬੜਾ ਢੀਠ ਆ ਯਾਰ ਉਹ, ਮੂੰਹ ਕਿਉਂ ਨਹੀਂ ਲਾਣਾ ਉਹਨੇ? ਉਹਨੇ ਹੁਣੀ ਫੋਨ ਕਰ ਵੀ ਦਿੱਤਾ ਹੋਣਾ ਜੋਬਨ ਨੂੰ ਕਿ ਦਲਜੀਤ ਨੇ ਮੇਰੇ ਨਾਲ ਇਹ ਹਾਲ ਕੀਤਾ ਈ।
ਓਏ ਉਹ ਭਾਜੀ ਉਹ ਘੱਟ ਫੋਨ ਕਰਦਾ ਵਾ, ਜੋਬਨ ਜ਼ਿਆਦਾ ਕਰਦਾ ਵਾ।
ਹੂੰ।
ਜੋਬਨ ਨੇ ਉਹਦਾ ਪਿੱਛਾ ਛੱਡਣ ਡਿਆ, ਜਦੋਂ ਕੋਈ ਪੈਸਾ ਨਹੀਂ ਮਿਲਿਆ ਉਹਨੂੰ ਕੁਝ ਨਹੀਂ, ਉਹਨੇ ਤਾਂ ਉਹਦੇ ਕੋਲ ਜਾਣਾ ਹੀ ਆ।
ਹੂੰ। ਦਲਜੀਤ, ਮੈਂ ਤੇ ਇਹੋ ਗੱਲ ਚਾਹੁੰਦਾ ਵਾਂ ਕਿ ਇਹਦਾ ਨੁਕਸਾਨ ਨਾ ਹੋਵੇ, ਠੀਕ ਹੈ ਨਾ?
ਨੁਕਸਾਨ ਆਪ ਕਰਾਉਣ ਡਿਆ, ਕੋਈ ਥੋੜੀ ਕਰਨ ਡਿਆ ਵਾ। ਅਸੀਂ ਤੇ ਸਮਝਾ ਕੇ ਵੇਖ ਲਿਆ, ਹੁਣ ਤੁਸੀਂ ਵੀ ਸਮਝਾ ਕੇ ਵੇਖ ਲਿਆ ਵਾ। ਬਹਿ ਜਾਊਗਾ ਸਭ ਕੁਝ ਗਵਾ ਕੇ ਫਿਰ, ਹੋਰ ਕੀ ਕਰਨਾ ਇਹਨੇ।
ਉਹ ਮੈਂ ਨਹੀਂ ਉਹ ਭਰਾ ਤੇਰਾ ਕੰਮ ਕੁਮ ਕਰਨਾ, ਮੇਰੀ ਤੂੰ ਬੇਇੱਜ਼ਤੀ ਕਰਾਉਣ ਡਿਆ ਵਾਂ ਥਾਂ ਥਾਂ ਤੇ।
ਲਵਲੀ, ਮੇਰੀ ਗੱਲ ਸੁਣ ਯਾਰ, ਮੈਂ ਕਿਹੜਾ ਦਲਜੀਤ ਨੂੰ ਕਿਹਾ ਸੀਗਾ?
ਵੀ ਇਹਦੇ ਗੱਲ ਪੈ ਜਾ ਕੇ।
ਤੇ ਉਹ ਤੀਜੇ ਥਾਂ ਆਣ ਕੇ ਲੱਤ ਕਾਲੀ ਅੜਾਉਂਦਾ ਵਾ।
ਉਹ ਯਾਰ ਮੈਂ ਬੜੀ ਵਾਰੀ ਸਮਝਾਇਆ ਵਾ ਉਹਨੂੰ, ਮੈਂ ਬੜੀ ਵਾਰੀ ਕਿਹਾ ਵਾ ਵੀ ਭਾਜੀ ਨਾ ਇਹ ਗੱਲ ਚ ਆਓ ਯਾਰ, ਨਾ ਕੋਈ ਰਿਸ਼ਤੇਦਾਰੀ ਨਾ ਗੱਲ ਨਾ ਬਾਤ, ਵੀ ਦੱਸ ਮੈਨੂੰ ਕੰਮ ਕਰ ਲੈਂਦੇ ਜਿਹੜਾ ਕਰਨਾ।
ਉਹ ਐਵੇਂ ਮੇਰੇ ਆਣ ਕੇ ਦਿਵਾਲੇ ਹੋਣ ਡਿਆ ਸੀ, ਤੂੰ ਕੱਲ ਹੀ ਪੈਸੇ ਦਿੱਤੇ ਆ, ਤੈਨੂੰ ਮੈਂ ਵੇਖ ਲੂੰਗਾ। ਇਹ ਜਾਣਾ ਤੂੰ ਆ ਬਾਹਰ, ਭਰਾ ਤੇਰੇ ਦਾ ਮੁੜ ਕੇ ਮੈਨੂੰ ਫੋਨ ਨਹੀਂ ਆਇਆ, ਨਾ ਉਹਨੂੰ ਮੇਰੇ ਹਿਸਾਬ ਨਾਲ ਦਿੱਕਤ ਆ ਕੋਈ। ਇਹ ਤੀਜੇ ਥਾਂ ਹੀ ਆਣ ਕੇ ਐਵੇਂ
ਉਹ ਬਹੁਤਾ ਪੰਪ ਇਹੋ ਹੀ ਦਿੰਦਾ ਵਾ,
ਇਹੋ ਹੀ ਦਿੰਦਾ ਵਾ ਚੁੱਕਣਾ ਉਹਨੂੰ।
ਵੱਡਾ ਤੇ ਮਾੜੀ ਮੋਟੀ ਗੱਲ ਕਰਦਾ ਵਾ ਤੇ ਮੁੜ ਕੇ ਫੇਰ ਚੁੱਪ ਕਰ ਜਾਂਦਾ ਵਾ। ਇਹ ਜਦੋਂ ਜ਼ਿਆਦਾ ਪੰਪ ਦਿੰਦਾ ਵਾ ਨਾ ਤੇ ਫਿਰ ਉਹ ਕਹਿੰਦਾ ਵਾ ਵੀ ਕੋਈ ਨਹੀਂ ਗੱਲ ਕਰਾਂਗੇ ਆਪਾਂ।
ਜਾਂ ਤੇ ਤੂੰ ਉਹਨਾਂ ਆਪ ਗੱਲ ਕਰ ਲਾ ਤੇ ਜਾਂ ਵੱਡੇ ਨੂੰ ਕਹਿ ਜਾ ਕੇ ਵੀ ਉਹਨਾਂ ਗੱਲ ਕਰ। ਇਹਦਾ ਕੀ ਫਰਜ਼ ਬਣਦਾ ਉੱਥੇ ਜਾ ਕੇ ਬੋਲਣ ਦਾ? ਜੋਬਨ ਅੱਜ ਮੈਨੂੰ ਸ਼ਾਮਾਂ ਤੱਕ ਦੱਸ, ਨਹੀਂ ਤੇ ਮੈਂ ਨਹੀਂ ਭਰਾ ਤੇਰਾ ਕੰਮ ਕਰਨਾ, ਸਿੱਧੀ ਗੱਲ ਹੀ।
ਮੇਰੀ ਗੱਲ ਸੁਣ ਲਵਲੀ, ਤੂੰ ਨਹੀਂ ਕਰਨਾ ਭਰਾ, ਹੋਰ ਕਿਹਨੇ ਕਰਨਾ ਵਾ?
ਆਹੋ ਮਰਦੇ ਆ ਪੈਸੇ ਤੇ ਭਰਾ ਮਰ ਜਾਣ, ਮੈਂ ਬੇਇੱਜ਼ਤੀ ਥੋੜੀ ਕਰਾਈ ਜਾਣੀ ਆ ਦੱਸ। ਜੇ ਕੋਈ ਆਣ ਕੇ ਪ੍ਰਾਹੁਣਾ ਹੀ ਬੈਠਾ ਹੋਏ ਮੇਰੇ ਲਾਗੇ ਤੇ ਕੀ ਸੋਚੇ ਉਹ?
ਚੱਲ ਕੋਈ ਗੱਲ ਨਹੀਂ, ਤੂੰ ਇਹਨਾਂ ਨਾ ਖੇਜ। ਮੈਂ ਜਾਂਦੇ ਹੀ ਨਾ ਪਹਿਲਾਂ ਦਲਜੀਤ ਨਾਲ ਗੱਲ ਕਰੂੰਗਾ, ਫਿਰ ਵੱਡੇ ਨਾਲ ਵੀ ਗੱਲ ਕਰੂੰਗਾ, ਠੀਕ ਆ? ਤੂੰ ਇਹ ਗੱਲ ਦੀ ਫਿਕਰ ਨਾ ਕਰ, ਜੇ ਤੈਨੂੰ ਅੱਜ ਤੋਂ ਬਾਅਦ ਕੁਝ ਕਹਿਣਗੇ ਨਾ ਤਾਂ ਕਹੀਂ ਮੈਨੂੰ।
ਭਰਾਵਾ ਉਹਦੇ ਫੋਨ ਫਾਨ ਕਰਕੇ ਵੀ ਨਹੀਂ ਆਉਂਦਾ, ਸਿੱਧਾ ਘਰੇ ਆ ਜਾਂਦਾ ਵਾ। ਹੱਦ ਹੋ ਗਈ ਆ ਮੈਂ ਨਾ ਕਿਤੇ ਉਹਦੇ ਵਾਲੀ।
ਚੱਲ ਕੋਈ ਗੱਲ ਨਹੀਂ ਯਾਰ, ਜੇ ਉਹਦੀ ਗਲਤੀ ਆ ਤੇ ਮੈਨੂੰ ਕਾਹਲੀ ਸਜ਼ਾ ਦੇਣੀ ਆ?
ਜੇ ਤੇ ਤੂੰ ਬਾਹਰ ਜਾਣਾ ਵਾ ਨਾ, ਉਹਨੂੰ ਵਿੱਚੋਂ ਹਟਾਉਣਾ ਪੈਣਾ ਹੀ, ਸਿੱਧੀ ਗੱਲ ਵਾ। ਜੇ ਸਾਡੇ ਹੁਣ ਘਰ ਆ ਗਿਆ ਨਾ ਤੇ ਮੈਂ ਕੰਮ ਬੰਦ ਕਰ ਦੇਣਾ ਹੀ ਤੇਰਾ।
ਚੱਲ ਕੋਈ ਗੱਲ ਨਹੀਂ, ਮੈਂ ਵੱਡੇ ਨੂੰ ਕਹਿਣਾ ਵਾ ਵੀ ਮੇਰੀਆਂ ਨਾ ਬੇੜੀਆਂ 'ਚ ਵੱਟੇ ਪਾਓ, ਠੀਕ ਆ?
ਆਹ
ਤੇ ਬਾਕੀ ਤੂੰ ਮੇਰੀ ਗੱਲ ਸੁਣ, ਕੰਮ ਬੰਦ ਨਹੀਂ ਕਰਨਾ। ਮਹਾ ਮਹਾ ਤਾਂ ਯਾਰ ਸਾਨੂੰ ਏਜੰਟ ਲੱਭਾ ਵਾ, ਮਹਾ ਪੈਸੇ ਹੋਏ ਆ।
ਉਹ ਭਰਾਵਾ ਕੰਮ ਤੇ ਤੇਰਾ ਸਿਰੇ ਤੇ ਆਇਆ ਵਾ ਤੇ ਗੁੱਸਾ ਵੀ ਤੇ ਬੰਦੇ ਨੂੰ ਫਿਰ ਆਉਂਦਾ ਹੀ ਆ। ਉਧਰੋਂ ਸ਼ਾਹ ਡਿਆ ਸੀ ਖਿਜਣ ਮੇਰੇ ਨਾਲ।
ਚੱਲ ਕੋਈ ਗੱਲ ਨਹੀਂ, ਮੈਂ ਇਦਾਂ ਕਰਦਾ ਵਾਂ, ਮੈਂ ਸਿੱਧਾ ਜਾਣਾ ਉਹਦੇ ਵੱਲ, ਠੀਕ ਆ? ਵੱਡੇ ਨਾਲ ਗੱਲ ਕਰਨਾ ਵੀ ਇਹਨੂੰ ਹਟਾ ਲਾ, ਇਹ ਨਾ ਹੋਏ ਮੁੜ ਕੇ ਇਹ ਆਪਣਾ ਨੁਕਸਾਨ ਕਰਾ ਬੈਠੇ।
ਹੁਣ ਸਾਰਾ ਕੰਮ ਤੇਰਾ ਸਿਰ ਤੇ ਚੁੱਕਿਆ ਵਾ, ਮੈਨੂੰ ਕੀ ਲੋੜ ਆ ਬੇਇੱਜ਼ਤੀ ਕਰਾਉਣ ਦੀ ਯਾਰ? ਬਾਹਰ ਤੂੰ ਜਾਣਾ, ਮੈਂ ਥੋੜਾ ਜਾਣਾ।
ਬਥੇਰਾ ਸਮਝਾਉਣਾ ਵਾ ਯਾਰ ਇਹਨਾਂ ਨੂੰ, ਪਰ ਹੈ ਨਹੀਂ ਸੁਣਦੇ।
ਚੱਲ ਜਾ ਕੇ ਤੇ ਕਹਿ ਫਿਰ ਉਹਨਾਂ ਨੂੰ, ਤਾਂ ਕਰਕੇ ਤੈਨੂੰ ਸੱਦਿਆ ਸੀ ਮੈਂ। ਚੱਲ ਜਾ ਕੇ ਹੁਣ ਉਹਨੂੰ ਪੁੱਛੂਗਾ ਨਾ, ਆਪੇ ਕੋਈ ਨਾ ਕੋਈ ਜਵਾਬ ਦਊਗਾ ਹੀ। ਹੋ ਸਕਦਾ ਤੇ ਭਰਾ ਨੇ ਨਾ ਘੱਲਿਆ ਹੋਵੇ ਵੀ ਮੇਰੀ ਤੇ ਉਹ ਸੁਣਦਾ ਨਹੀਂ ਆ, ਤੂੰ ਜਾ ਕੇ ਬੇਇੱਜ਼ਤੀ ਕਰ। ਨਾਲੇ ਇੱਕ ਕੰਮ ਕਰੋ ਤੇ ਨਾਲੇ ਬੇਇੱਜ਼ਤੀ ਕਰਾਓ।